ਜਿਹੜੇ ਲੋਕ ਪਾਕਿਸਤਾਨ ਦੀ ਸਰਹੱਦ ਟੱਪਦੇ ਹੋਏ ਜਾਂ ਨਸ਼ਾ ਸਪਲਾਈ ਕਰਦੇ ਹੋਏ, ਯਾਨੀ ਕਿ ਕਿੰਨੀ ਕਾਰਨਾਂ ਕਰਕੇ ਫੜੇ ਜਾਂਦੇ ਨੇ, ਸਜ਼ਾ ਹੋਣ ਤੋਂ ਬਾਅਦ ਜਦੋਂ ਉਹਨਾਂ ਦੀ ਸਜ਼ਾ ਪੂਰੀ ਹੋ ਜਾਂਦੀ ਹੈ ਫਿਰ ਵੀ ਉਹ ਵਾਪਸ ਆਪਦਾ ਘਰ ਨਹੀਂ ਜਾ ਪਾਉਂਦੇ ਹੈਗੇ। ਉਹਦੇ ਵਾਸਤੇ ਵੀ ਇੱਕ ਲੰਬੀ ਚੌੜੀ ਜੇ ਕਹੀਏ ਕਾਨੂੰਨੀ ਪ੍ਰਕਿਰਿਆ ਹੈਗੀ। ਕਿੰਨੇ ਕੁ ਲੋਕ ਹਜੇ ਵੀ ਸਾਡੀ ਜੇਲ੍ਹ 'ਚ ਬੰਦ ਹੈਗੇ ਨੇ ਜਿਹੜੇ ਆਪਦੀ ਸਜ਼ਾ ਪੂਰੀ ਕਰ ਚੁੱਕੇ ਹੋਣਗੇ?
ਇਸ ਰਿਗਾਰਡਿੰਗ ਨਾ ਹਾਈ ਕੋਰਟ ਨੇ ਇੱਕ ਸੂ ਮੋਟੋ ਵੀ ਲਿਆ ਹੋਇਆ ਔਰ ਉਸ 'ਚ ਵੀ ਆਇਆ ਸੀਗਾ ਕਿ ਅਰਾਊਂਡ ਹਜੇ ਵੀ ਸੱਠ ਤੋਂ ਪੈਂਹਠ ਬੰਦੇ ਇਹੋ ਜਿਹੇ ਨੇ ਜਿਹੜੇ ਜੇਲ੍ਹਾਂ ਦੇ ਅੰਦਰ ਬੰਦ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ। ਬਾਰਾਂ ਸਾਲ ਦੀ ਸਜ਼ਾ ਦੇ ਅਗੇਂਸਟ ਉਹ ਪੰਦਰਾਂ ਸਾਲ ਕੱਟ ਚੁੱਕਿਆ, ਫਿਰ ਵੀ ਉਹਨੂੰ ਡਿਪੋਰਟ ਨਹੀਂ ਕਰਦੇ। ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਕਾਉਣਾ ਪੈਂਦਾ ਜੀ। ਹਾਈ ਕੋਰਟ ਦੇ ਜੱਜ ਸਾਹਿਬ ਦੀ ਇੰਟਰਵੈਂਸ਼ਨ ਦੇ ਨਾਲ ਪੰਜਾਬ ਦੀ government and government of central central government ਇਹ ਫਿਰ ਪਾਕਿਸਤਾਨ ਅਥਾਰਟੀਜ਼ ਨੂੰ ਕੰਟੈਕਟ ਕਰਦੇ ਨੇ। ਉਸ ਤੋਂ ਬਾਅਦ ਜਦੋਂ ਸਟੇਟ ਕਹਿੰਦੀ ਹੈ ਵੀ ਹਾਂ, ਇਹਨਾਂ ਤੇ ਹੋਰ ਕੋਈ ਕੇਸ ਨਹੀਂ ਹੈਗਾ, ਫਿਰ ਇਹਨੂੰ ਡਿਪੋਰਟ ਕਰਿਆ ਜਾਂਦਾ। ਜਦੋਂ ਕਿਸੇ ਵੀ ਪਾਕਿਸਤਾਨੀ ਨੈਸ਼ਨਲ ਦੀ ਸਜ਼ਾ ਪੂਰੀ ਹੋ ਜਾਂਦੀ ਹੈ, ਇਹ ਉਹਨੂੰ ਜੇਲ੍ਹ ਚੋਂ ਕੱਢ ਕੇ ਡਿਟੈਂਸ਼ਨ ਸੈਂਟਰ 'ਚ ਪਾ ਦਿੰਦੇ ਆ। ਜਿਹੜੀ ਡਿਟੈਂਸ਼ਨ ਸੈਂਟਰ ਹੈ, ਕਹਿਣ ਨੂੰ ਡਿਟੈਂਸ਼ਨ ਸੈਂਟਰ ਹੈ, ਪਰ ਉਹ ਹੈ ਜੇਲ੍ਹ ਦੇ ਅੰਦਰ ਹੀ ਹੈ। ਔਰ ਇਸ ਲੜਾਈ 'ਚ ਕਈ ਵਾਰੀ ਤਾਂ ਇੱਦਾਂ ਹੋ ਜਾਂਦਾ, ਜਿਹੜੇ ਬੰਦੇ ਜਸੂਸੀ 'ਚ ਇੱਧਰ ਆਉਂਦੇ ਨੇ, ਉਹਨਾਂ ਨੂੰ ਜਿਹੜੀ ਉਹਨਾਂ ਦੀ ਪਾਕਿਸਤਾਨ ਦੀ ਗਵਰਨਮੈਂਟ ਹੈ, ਉਹ ਉਹਨਾਂ ਨੂੰ ਵਾਪਸ ਲੈਣ ਤੋਂ ਇਨਕਾਰ ਕਰ ਦਿੰਦੀ ਹੈ, ਇਹ ਕਹਿ ਕੇ ਕਿ ਵੀ ਇਹ ਸਾਡੇ ਨੈਸ਼ਨਲ ਹੀ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ। ਅਸੀਂ ਆਮ ਤੌਰ ਤੇ ਸੁਣਦੇ ਹਾਂ ਵੀ ਬਹੁਤ ਸਾਰੇ ਲੋਕ ਜੇਲ੍ਹਾਂ ਦੇ ਵਿੱਚ ਸਜ਼ਾ ਕੱਟ ਲੈਂਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਰਿਹਾਈ ਵੀ ਹੈ ਜਿਹੜੀ ਉਹ ਕਾਨੂੰਨੀ ਤਰੀਕਿਆਂ ਦੇ ਨਾਲ ਹੁੰਦੀ ਹੈ। ਇਸੇ ਤਰ੍ਹਾਂ ਦੇ ਨਾਲ ਮਸਲਾ ਰਹਿੰਦਾ ਹੈ ਕਿ ਜਿਹੜੇ ਲੋਕ ਪਾਕਿਸਤਾਨ ਦੀ ਸਰਹੱਦ ਟੱਪਦੇ ਹੋਏ ਜਾਂ ਨਸ਼ਾ ਸਪਲਾਈ ਕਰਦੇ ਹੋਏ, ਯਾਨੀ ਕਿ ਕਿੰਨੀ ਕਾਰਨਾਂ ਕਰਕੇ ਫੜੇ ਜਾਂਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਸਾਡੇ ਕਾਨੂੰਨ ਦੇ ਮੁਤਾਬਕ ਸਜ਼ਾ ਹੁੰਦੀ ਹੈ। ਪਰ ਹੈਰਤ ਦੀ ਗੱਲ ਇਹ ਹੈ ਵੀ ਸਜ਼ਾ ਹੋਣ ਤੋਂ ਬਾਅਦ ਜਦੋਂ ਉਹਨਾਂ ਦੀ ਸਜ਼ਾ ਪੂਰੀ ਹੋ ਜਾਂਦੀ ਹੈ ਫਿਰ ਵੀ ਉਹ ਵਾਪਸ ਆਪਦਾ ਘਰ ਨਹੀਂ ਜਾ ਪਾਉਂਦੇ ਹੈਗੇ। ਉਹਦੇ ਵਾਸਤੇ ਵੀ ਇੱਕ ਲੰਬੀ ਚੌੜੀ ਜੇ ਕਹੀਏ ਕਾਨੂੰਨੀ ਪ੍ਰਕਿਰਿਆ ਹੈਗੀ। ਇਸੇ ਚੀਜ਼ ਨੂੰ ਲੈ ਕੇ ਐਡਵੋਕੇਟ ਸਤਿਆਪਾਲ ਆਨੰਦ ਨੇ ਸਾਡੇ ਨਾਲ, ਹਾਲਾਂਕਿ ਹੁਣ ਤੱਕ ਤਕਰੀਬਨ ਇਹ ਕਈ ਲੋਕਾਂ ਨੂੰ ਆ ਜਿਹੜਾ ਵਾਪਸ ਭੇਜ ਚੁੱਕੇ ਨੇ, ਤਕਰੀਬਨ ਸਤਾਰਾਂ ਨਾਮ ਨੇਗੇ, ਤੇ ਇਸ ਵਾਰ ਵੀ ਇੱਕ ਹੋਰ ਮੁੰਡੇ ਦੀ ਜਿਹੜੀ ਹੈ ਉਹਨੂੰ ਡਿਪੋਰਟ ਕਰਨਾ, ਯਾਨੀ ਕਿ ਇੰਡੀਆ ਤੋਂ ਪਾਕਿਸਤਾਨ ਭੇਜਣਾ ਹੈਗਾ, ਸਜ਼ਾ ਉਹਨੇ ਆਪਦੀ ਪੂਰੀ ਕਰ ਲਈ ਹੈ। ਆਨੰਦ ਜੀ, ਦੇਖੀਏ ਕਿੰਨੇ ਕੁ ਲੋਕ ਹਜੇ ਵੀ ਸਾਡੀ ਜੇਲ੍ਹ 'ਚ ਬੰਦ ਹੈਗੇ ਨੇ ਜਿਹੜੇ ਆਪਦੀ ਸਜ਼ਾ ਪੂਰੀ ਕਰ ਚੁੱਕੇ ਹੋਣਗੇ, ਜਾਂ ਫਿਰ ਕਹੀਏ ਕਿ ਉਹਨਾਂ ਦੀ ਸਜ਼ਾ ਪੂਰੀ ਹੋਣ ਵਾਲੀ ਹੋਣੀ ਹੈ?
ਬਾਈ, ਇਸ ਰਿਗਾਰਡਿੰਗ ਨਾ ਹਾਈ ਕੋਰਟ ਨੇ ਇੱਕ ਸੂ ਮੋਟੋ ਵੀ ਲਿਆ ਹੋਇਆ ਔਰ ਉਸ 'ਚ ਵੀ ਆਇਆ ਸੀਗਾ ਕਿ ਅਰਾਊਂਡ ਹਜੇ ਵੀ ਸੱਠ ਤੋਂ ਪੈਂਹਠ ਬੰਦੇ ਇਹੋ ਜਿਹੇ ਨੇ ਜਿਹੜੇ ਜੇਲ੍ਹਾਂ ਦੇ ਅੰਦਰ ਬੰਦ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ। ਜਿਨ੍ਹਾਂ ਦੀ ਅੰਡਰ ਟਰਾਇਲ ਹੈ ਉਹ ਵੱਖਰੇ ਨੇ, ਜਿਹੜੇ ਆਪਦੀ ਸੈਂਟੈਂਸ ਪੂਰੀ ਕਰ ਚੁੱਕੇ ਨੇ ਔਰ ਜੇਲ੍ਹ ਦੇ ਅੰਦਰ ਬੰਦ ਨੇ ਹਜੇ ਵੀ, ਉਹੋ ਜਿਹੇ ਬਹੁਤ ਸੱਠ ਤੋਂ ਉੱਪਰ ਨੇ ਜੀ ਬੰਦੇ ਉਹੋ ਜਿਹੇ।
ਯਾਨੀ ਕਿ ਕਈ ਕਈ ਸਾਲ ਦੇ ਦੇਖਿਆ ਜਾਵੇ ਜੇਲ੍ਹਾਂ 'ਚ ਹੀ ਨੇ ਉਹ, ਵਿੱਚ ਹੀ ਉਹਨਾਂ ਦੀ ਸਜ਼ਾ ਵੀ ਜੇ ਆਪਾਂ ਲਾ ਲਈਏ।
ਸਰ, ਅਸੀਂ ਸਤਾਰਾਂ ਅਠਾਰਾਂ ਕੇਸ ਕਰ ਚੁੱਕੇ ਜੀ ਇਹਦੇ ਨਾਲ ਦੇ। ਇੱਕ ਕੇ ਇੱਕ ਨਹੀਂ, ਮਤਲਬ ਮੋਸਟਲੀ ਕੇਸਿਸ 'ਚ ਬੰਦੇ ਨੂੰ ਸਜ਼ਾ ਬਾਰਾਂ ਸਾਲ ਦੀ ਹੋਈ ਹੈ, ਚੌਦਾਂ ਪੰਦਰਾਂ ਸਾਲ ਉਹਨੇ ਕੱਟ ਲਏ, ਬਾਰਾਂ ਸਾਲ ਦੀ ਸਜ਼ਾ ਦੇ ਅਗੇਂਸਟ ਉਹ ਪੰਦਰਾਂ ਸਾਲ ਕੱਟ ਚੁੱਕਿਆ, ਫਿਰ ਵੀ ਉਹਨੂੰ ਡਿਪੋਰਟ ਨਹੀਂ ਕਰਦੇ। ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਕਾਉਣਾ ਪੈਂਦਾ ਹੈ ਜੀ। ਹਾਈ ਕੋਰਟ ਦੇ ਜੱਜ ਸਾਹਿਬ ਦੀ ਇੰਟਰਵੈਂਸ਼ਨ ਦੇ ਨਾਲ ਪੰਜਾਬ ਦੀ government and government of central central government, ਇਹ ਫਿਰ ਪਾਕਿਸਤਾਨ ਅਥਾਰਟੀਜ਼ ਨੂੰ ਕੰਟੈਕਟ ਕਰਦੇ ਨੇ। ਉਦੋਂ ਬਾਅਦ ਜਦੋਂ ਸਟੇਟ ਕਹਿੰਦੀ ਹੈ ਵੀ ਹਾਂ, ਇਹਨਾਂ ਤੇ ਹੋਰ ਕੋਈ ਕੇਸ ਨਹੀਂ ਹੈਗਾ, ਫਿਰ ਇਹਨੂੰ ਡਿਪੋਰਟ ਕਰਿਆ ਜਾਂਦਾ। ਮਤਲਬ ਬਾਰਾਂ ਬਾਰਾਂ, ਚੌਦਾਂ ਚੌਦਾਂ ਸਾਲਾਂ ਦੀਆਂ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਬੰਦਿਆਂ ਨੂੰ ਪੰਦਰਾਂ ਪੰਦਰਾਂ ਸਾਲ ਹੋ ਗਏ ਇੱਥੇ, ਡਿਪੋਰਟ ਨਹੀਂ ਕਰਦੇ।
ਫਿਰ ਵਕੀਲ ਸਾਹਿਬ, ਇਹ ਰਹਿੰਦੇ ਕਿਹੜੀ ਕਪੈਸਿਟੀ 'ਚ ਨੇ ਉਹਨਾਂ ਟਾਈਮ? ਜਿਵੇਂ ਅੱਜ ਸਜ਼ਾ ਕਿਸੇ ਦੀ ਪੂਰੀ ਹੋ ਗਈ, ਕੱਲ ਨੂੰ ਉਹ ਕਿਸ ਕਪੈਸਿਟੀ 'ਚ ਜੇਲ੍ਹ 'ਚ ਰਹਿੰਦਾ? ਕਿਉਂਕਿ ਜੇਲ੍ਹ ਤੇ ਵੀ ਓਡਾ ਹੀ ਵੱਡਾ ਜੇ ਦੇਖਿਆ ਜਾਵੇ ਭਾਰ ਪੈਂਦਾ ਇੱਕ ਤਰ੍ਹਾਂ ਦੇ ਨਾਲ, ਇੰਨੇ ਕੈਦੀਆਂ ਦਾ ਰੱਖ ਰਖਾਵ, ਉਹਨਾਂ ਦੀ ਰੋਟੀ ਪਾਣੀ, ਵੈਸੇ ਸੰਭਾਲ ਕਰਨੀ, ਕੋਈ ਬਿਮਾਰ ਹੋ ਗਿਆ ਫਿਰ ਇਲਾਜ ਕਰਾਉਣਾ,
ਜੀ ਬਿਲਕੁਲ ਸਰ, ਇਹ ਇਹਨਾਂ ਨੇ ਨਾ ਇੱਕ ਆਫੀਸ਼ੀਅਲ ਵਰਡ ਦਿੱਤਾ ਹੋਇਆ, ਡਿਟੈਂਸ਼ਨ ਸੈਂਟਰ। ਜਦੋਂ ਕਿਸੇ ਵੀ ਪਾਕਿਸਤਾਨੀ ਨੈਸ਼ਨਲ ਦੀ ਸਜ਼ਾ ਪੂਰੀ ਹੋ ਜਾਂਦੀ ਹੈ, ਇਹ ਉਹਨੂੰ ਜੇਲ੍ਹ ਚੋਂ ਕੱਢ ਕੇ ਡਿਟੈਂਸ਼ਨ ਸੈਂਟਰ 'ਚ ਪਾ ਦਿੰਦੇ ਆ। ਜਿਹੜੀ ਡਿਟੈਂਸ਼ਨ ਸੈਂਟਰ ਹੈ, ਕਹਿਣ ਨੂੰ ਡਿਟੈਂਸ਼ਨ ਸੈਂਟਰ ਹੈ, ਪਰ ਉਹ ਹੈ ਜੇਲ੍ਹ ਦੇ ਅੰਦਰ ਹੀ ਹੈ।
ਯਾਨੀ ਕਿ ਕਮਰਾ ਬਦਲ ਜਾਂਦਾ ਹੋਊ।
ਯੈਸ, ਇੱਕ ਮਤਲਬ ਅੰਮ੍ਰਿਤਸਰ ਦੀ ਜੇਲ੍ਹ ਚੋਂ ਇੱਕ ਬੈਰਕ ਬਦਲ ਕੇ ਦੂਜੀ ਬੈਰਕ 'ਚ ਕਰਤਾ ਤੇ ਉਹਨੂੰ ਡਿਟੈਂਸ਼ਨ ਸੈਂਟਰ ਦਾ ਨਾਮ ਦੇ ਦਿੰਦੇ ਆ। ਰੂਲਸ ਐਂਡ ਰੈਗੂਲੇਸ਼ਨ ਸਾਰੇ ਸੇਮ ਨੇ ਜੋ ਬਾਕੀ ਕੈਦੀਆਂ ਵਾਸਤੇ ਨੇ। ਸੋ ਡਿਟੈਂਸ਼ਨ ਸੈਂਟਰ 'ਚ ਵੇਟ ਕਰਦੇ ਨੇ ਜੀ ਵੀ ਕਦੋਂ ਇਹਨਾਂ ਦਾ ਨੰਬਰ ਲੱਗੂਗਾ, ਕਦੋਂ ਕੋਈ ਈਦ ਦੀਵਾਲੀ ਆਊਗੀ ਤੇ ਫਿਰ ਇਹਨਾਂ ਨੂੰ ਡਿਪੋਰਟ ਕਰਿਆ ਜਾਏਗਾ।
ਤੁਸੀਂ ਜਿਵੇਂ ਤੁਹਾਡੇ ਕੋਲ ਇਹ ਮੈਕਸਿਮਮ ਮਾਮਲੇ ਆਏ, ਇੱਕ ਦੀ ਲੇਟੈਸਟਲੀ ਜਿਹੜੀ ਤੁਸੀਂ ਕਰਾ ਰਹੇ ਹੋ, ਇਹਦੀ ਕਿੰਨੀ ਸਜ਼ਾ ਸੀ ਤੇ ਕਿੰਨੇ ਸਮੇਂ ਬਾਅਦ ਹੋ ਰਿਹਾ ਹੈ?
ਜੀ ਸਰ, ਇਹਦਾ ਨਾਮ ਸੀ ਮੁੰਡੇ ਦਾ ਮੁਹੰਮਦ ਇਖਲਾਕ, ਇਹ ਕਸੂਰ ਦਾ ਰਹਿਣ ਵਾਲਾ ਸੀਗਾ। ਇਹਨੂੰ ਚੌਦਾਂ ਸਾਲ ਦੀ ਸਜ਼ਾ ਸੀਗੀ, ਇਹਨੇ ਸਤਾਰਾਂ ਸਾਲ ਕੱਟੇ ਸੀ ਜੀ ਇੱਥੇ, ਤਿੰਨ ਸਾਲ ਫਾਲਤੂ ਕੱਟਿਆ।
ਯਾਨੀ ਕਿ ਤਿੰਨ ਸਾਲ ਫਾਲਤੂ ਕੱਟ ਚੁੱਕੇ।
ਔਰ ਇਹਨੂੰ ਛੇ ਨੌ ਨੂੰ, ਇਸੇ ਸਾਲ ਛੇ ਨੌ ਨੂੰ ਇਹਨੂੰ ਪਾਕਿਸਤਾਨ ਵਾਪਸ ਡਿਪੋਰਟ ਕਰਿਆ ਗਿਆ ਔਰ ਸਾਡੀ ਇਹ ਰਿਟ ਕੱਲ ਖਤਮ ਹੋਈ ਹੈ ਜੀ।
ਪਰ ਇਹਦੇ 'ਚ ਦੇਖਿਆ ਜਾਵੇ ਉਹਨਾਂ ਲੋਕਾਂ ਦੇ ਲਈ ਤਾਂ ਕਹਿਣ ਦਾ ਮਤਲਬ ਬਹੁਤ ਵੱਡੇ ਤੌਰ ਤੇ ਅਜਿਹੇ ਫੈਸਲੇ ਆਉਂਦੇ ਹੋਣੇ, ਕਿਉਂਕਿ ਉਹਨਾਂ ਦੀ ਤਾਂ ਇੱਕ ਜ਼ਿੰਦਗੀ ਦਾ ਹੈਗਾ ਵੀ ਤੁਸੀਂ ਇੰਡੀਆ ਰਹਿਣਾ, ਕਿਉਂਕਿ ਜਿੱਥੇ ਕੁਝ ਕਰ ਨਹੀਂ ਸਕਦੇ ਜੇਲ੍ਹ ਦੇ ਵਿੱਚ ਹੀ ਰਹਿਣਾ ਪਊ ਉਹਨਾਂ ਨੂੰ, ਚਾਹੇ ਡਿਟੈਂਸ਼ਨ ਸੈਂਟਰ ਕਹਿ ਲਈਏ। ਆਪਦੀ ਜ਼ਿੰਦਗੀ 'ਚ ਜਾਣ ਵਾਸਤੇ ਵੀ ਇੱਕ ਲੰਬਾ ਚੌੜਾ ਪ੍ਰੋਸੀਜਰ ਆ ਉਹਨਾਂ ਦੇ ਅੱਗੇ, ਜੇ ਕੋਈ ਉਹ ਵੀ ਕਹਿਣ ਦਾ ਮਤਲਬ ਤੁਹਾਡੇ ਵਰਗਾ ਕਿ ਕੋਈ ਉਹਨੂੰ ਕਰੂਗਾ ਫਿਰ ਜਾ ਕੇ ਕਿਤੇ ਰਾਹਤ ਮਿਲੂਗੀ।
ਪੂਰਾ ਪੂਰਾ ਜੀ ਪੂਰਾ ਸੰਘਰਸ਼ ਹੈ, ਪੂਰੀ ਲੜਾਈ ਹੈ। ਔਰ ਇਸ ਲੜਾਈ 'ਚ ਕਈ ਵਾਰੀ ਤਾਂ ਇੱਦਾਂ ਹੋ ਜਾਂਦਾ, ਜਿਹੜੇ ਬੰਦੇ ਜਸੂਸੀ 'ਚ ਇੱਧਰ ਆਉਂਦੇ ਨੇ, ਉਹਨਾਂ ਨੂੰ ਜਿਹੜੀ ਉਹਨਾਂ ਦੀ ਪਾਕਿਸਤਾਨ ਦੀ ਗਵਰਨਮੈਂਟ ਹੈ, ਉਹ ਉਹਨਾਂ ਨੂੰ ਵਾਪਸ ਲੈਣ ਤੋਂ ਇਨਕਾਰ ਕਰ ਦਿੰਦੀ ਹੈ, ਇਹ ਕਹਿ ਕੇ ਕਿ ਵੀ ਇਹ ਸਾਡੇ ਨੈਸ਼ਨਲ ਹੀ ਨਹੀਂ ਹੈਗੇ।
ਯਾਨੀ ਕਿ ਉਹਨਾਂ ਦਾ ਤਾਂ ਫਿਰ ਕਹਿਣ ਦਾ ਮਤਲਬ ਨਾ ਇੱਧਰ ਦੇ ਨਾ ਉੱਧਰ ਦੇ।
ਬਿਲਕੁਲ, ਔਰ ਉਹ ਇੱਥੇ ਹੀ ਬੈਠੇ ਨੇ ਜੀ। ਜਦ ਤੱਕ ਪਾਕਿਸਤਾਨ ਦੀ ਗਵਰਨਮੈਂਟ ਨਹੀਂ ਕਹੇਗੀ ਵੀ ਹਾਂ ਇਹ ਸਾਡਾ ਸਿਟੀਜ਼ਨ ਹੈ, ਤਦ ਤੱਕ ਇਹ ਡਿਪੋਰਟ ਨਹੀਂ ਕਰਨਗੇ। ਔਰ ਉਹ ਮਨਾ ਕਰ ਦਿੰਦੇ ਨੇ ਕਿ ਜੀ ਇਹ ਸਾਡੇ ਬੰਦੇ ਹੀ ਨਹੀਂ ਹੈਗੇ, because ਉਹ ਜਸੂਸੀ 'ਚ ਇੱਥੇ ਆਏ ਹੁੰਦੇ ਨੇ। ਸਰਕਾਰ ਨਹੀਂ ਚਾਹੁੰਦੀ ਵੀ ਅਸੀਂ ਮੰਨੀਏ ਇਸ ਗੱਲ ਨੂੰ। ਉਹ ਵਿਚਾਰੇ ਇੱਥੇ ਹੀ ਰਹਿੰਦੇ ਨੇ ਜੀ, ਇੱਥੇ ਮਰ ਮੁਕਾ ਜਾਂਦੇ ਨੇ। ਇੱਦਾਂ ਹੀ ਇੱਕ ਬੰਗਲਾਦੇਸ਼ ਦਾ ਕੇਸ ਸੀਗਾ ਜੀ, ਬੰਦੇ ਨੇ ਚੌਂਤੀ ਸਾਲ ਵੀਰ ਜੀ ਕੱਟੇ ਇੱਥੇ ਔਰ ਉਹ ਬੋਲ ਨਹੀਂ ਸੀ ਸਕਦਾ ਵਿਚਾਰਾ। ਉਹਦੀ ਅਸੀਂ ਰਿਟ ਲਾਉਣੀ ਸੀ ਇੱਥੇ, ਚੌਂਤੀ ਸਾਲ ਕੱਟ ਕੇ ਉਹ ਜੇਲ੍ਹ 'ਚ ਹੀ ਖਤਮ ਹੋ ਗਿਆ, ਉੱਥੇ ਮਰ ਗਿਆ। ਕੋਈ ਪਤਾ ਨਹੀਂ ਉਹਦੇ ਉਹਦੇ ਸਰੀਰ ਨੂੰ ਕੀ ਕਰਿਆ ਕੀ ਨਹੀਂ ਕਰਿਆ। ਸਾਰੇ ਦੇ ਸਾਰੇ ਅੰਮ੍ਰਿਤਸਰ ਜੇਲ੍ਹ 'ਚ ਨੇ, ਜੇਲ੍ਹ ਦੇ ਅੰਦਰ ਹੀ ਬੰਦਾ ਮਰ ਗਿਆ ਜੀ।
ਚਲੋ ਖੈਰ, ਕਿਉਂਕਿ ਦੇਖਿਆ ਜਾਵੇ ਇਹ ਵੀ ਇਹਨਾਂ ਵਕੀਲ ਸਾਹਿਬ ਹੋਰਾਂ ਦੀ ਹਿੰਮਤ ਹੈ ਕਿ ਆਖਰ ਜਦੋਂ ਅਜਿਹੇ ਮਾਮਲਿਆਂ ਦੇ ਵਿੱਚ, ਪਹਿਲੀ ਗੱਲ ਤਾਂ ਜੇ ਆਮ ਤੌਰ ਆਮ ਜ਼ਿੰਦਗੀ ਦੇ ਵਿੱਚੋਂ ਲਾਈਏ ਤਾਂ ਜਲਦੀ ਜਲਦੀ ਕੋਈ ਇੰਟਰਵੀਨ ਕਰਦਾ ਨਹੀਂ ਹੈਗਾ, ਹਰ ਕੋਈ ਇੰਟਰਸਟ ਦੇ ਨਾਲ ਨਾ ਤਾਂ ਕੇਸਾਂ ਨੂੰ ਅੱਗੇ ਵਧਾਉਂਦਾ, ਕਿਉਂਕਿ ਅਜਿਹੀ ਸਿਚੁਏਸ਼ਨ 'ਚ ਆ ਕੇ ਸਭ ਤੋਂ ਵੱਡੀ ਗੱਲ ਇਹ ਵੀ ਹੁੰਦੀ ਹੈ ਵੀ ਉਹਨਾਂ ਲੋਕਾਂ ਕੋਲ ਪੈਸੇ ਨਹੀਂ ਗਏ ਹੁੰਦੇ। ਉਦੋਂ ਬਾਅਦ ਪੈਸੇ ਤੋਂ ਜੇ ਕਹੀਏ ਸਾਈਡ ਰੱਖ ਕੇ ਇਨਸਾਨੀਅਤ ਤੌਰ ਦੇ ਉੱਤੇ ਬਹੁਤ ਘੱਟ ਲੋਕ ਨੇ ਜਿਹੜੇ ਅਜਿਹੇ ਮਾਮਲਿਆਂ ਦੇ ਵਿੱਚ ਇੰਟਰਵੀਨ ਵੀ ਕਰਦੇ ਨੇ ਤੇ ਆਖਰ ਰਾਹਤ ਉਹਨਾਂ ਨੂੰ ਮਿਲਦੀ ਹੈ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਲੇਟੈਸਟਲੀ ਜਿਹੜਾ ਇਹ ਮੁੰਡਾ ਗਿਆ ਵਾਪਿਸ, ਤਾਂ ਉਦੋਂ ਪਹਿਲਾਂ ਵੀ ਤਕਰੀਬਨ ਸੋਲਾਂ ਲੋਕ ਨੇ ਜਿਹੜੇ ਉਹ ਆਪਦੀ ਵਤਨ ਵਾਪਸੀ ਕਰ ਚੁੱਕੇ ਨੇਗੇ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।